ਜੋਤਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਜਿਸਮ ਮਚਾਉਣਾ ਪੈਂਦਾ ਵਿੱਚ ਅੱਗ ਦੇ, ਫਿਰ ਕਿਤੇ ਜਾ ਕੇ ਚਰਚੇ ਹੁੰਦੇ ਨੇ ਵਿੱਚ ਜੱਗ ਦੇ। ਗੱਲਾਂ ਸੱਚੀਆਂ ਆਖਦਾ ਏ ਲੋਪੋ ਪਿੰਡ ਵਾਲਾ, ਨਾ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਭਾਦਸੋਂ ਚ ਮੇਲਾ ਚੱਲਦਾ ਤੇ ਹੋ ਗਈ ਲਾਲਾ ਲਾਲਾ, ਜੋਤੇ ਮੂਹਰੇ ਹੋ ਗਿਆ ਕਹਿੰਦੇ ਕਾਂਗੇ ਵਾਲਾ, ਆ ਜੋਤੇ ਮੂਹਰੇ ਹੋ ਗਿਆ ਕਹਿੰਦੇ ਕਾਂਗੇ। ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਇਹ ਭਿੰਡਰ ਦੇ ਕਬੱਡੀ ਕੱਪ ਦਾ ਉੱਤਮ ਰੇਡਰ ਹੈ, ਤੇਜੀ ਕਹਿਣ ਵਾਲਾ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਹੈ। ਪਰ ਆਹ ਟੋਰਾਂਟੋ ਦੇ
10,000 ਦੀ ਦੂਸਰੀ ਕਬੱਡੀ deep dubarji ਦੀ। ਆ ਅੰਮ੍ਰਿਤਸਰੀਆ ਮੁੰਡਾ ਆ ਕਰਦਾ ਹੋਇਆ ਕਮਾਲਾਂ ਹੈ। ਬਹਿ ਜਾ ਬਹਿ ਜਾ, ਕਰਾਉਣ ਵਾਲੀ ਗੱਲ। shillu, shillu ਤੇ ਦੀਪ, shillu ਤੇ ਦੀਪ, ਕਬੱਡੀ ਕਬੱਡੀ, ਆ ਬੱਲੇ, ਆ ਇੱਕ ਯੋਰ ਨਾਲ ਤਗੜੇ ਜੱਫੇ ਦੀ ਕੋਸ਼ਿਸ਼। ਆ ਸੱਜੇ ਕਦੇ ਖੱਬੇ, ਗੱਲ ਕੀ ਬਣੂਗੀ?
ਲੱਗਣ ਲੱਗਿਆ।
ਕਬੱਡੀ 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 ਕਬੱਡੀ।
ਸਿਰਾ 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 ਸਿਰਾ, ਨੰਬਰ ਜਾਫੀ ਦਾ ਹੈ।
ਉਸ ਤਾਂ ਖੁਸ਼ ਨੇ ਤੇ ਦਰਸ਼ਕਾਂ ਦੇ ਵਿੱਚ ਰੱਬ ਵਸਦਾ। ਭਾਦਸੋਂ ਦਾ ਕਬੱਡੀ ਕੱਪ ਸਫਲ। ਲਓ ਕਬੱਡੀ ਪਾਉਣ ਦੇ ਵਾਸਤੇ ਬੰਟੀ।
ਬੰਟੀ ਵਧਿਆ ਹੋਇਆ। ਹੋਲਡ ਵਾਲਾ ਨੰਬਰ ਜਿਹੜਾ ਹੈ ਉਹ ਗੁਰਦਾਸਪੁਰ ਦਾ ਜੀ ਜਾਂ ਬੇ ਆਫ ਪਲੈਂਟੀ ਦਾ ਹੈ? ਹਾਂ, ਹੋਲਡ ਵਾਲਾ ਨੰਬਰ ਕਲੀਅਰ। ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਚੀਨ ਦੀ ਕੰਧ ਬਣਦਾ। ਟਿੱਬੇ ਵਾਲਾ, ਟਿੱਬੇ ਵਾਲਾ ਕਹਿੰਦੀ ਦੁਨੀਆ। ਭਾਦਸੋਂ ਚ ਧੁੰਮਾਂ ਪਾਈ ਜਾਂਦਾ ਛੋਟਾ ਨਾਥ ਹੈ, ਭਾਦਸੋਂ ਚ ਧੁੰਮਾਂ ਪਾਈ ਜਾਂਦਾ ਛੋਟਾ
ਨਾਥ ਹੈ। ਅੱਜ ਭਾਦਸੋਂ ਚ ਧੁੰਮਾਂ ਪਾਈ ਜਾਂਦਾ।
ਲਾੜ ਜੌਹਲ ਦਾ, ਅਮਰਤ ਔਲਖ ਦਾ, ਸੁਲਤਾਨ ਹੋਣਾਂ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪਾਲਾ ਜੀ ਮੌਲੀ ਵਾਲੇ, ਬੱਗੇ ਪਿੰਡ ਦੇ ਮੰਗੀ ਨੇ ਸੰਦੀਪ ਨੂੰ ਨਾਲ ਲੈ ਕੇ ਇਹ ਵੱਡੀ ਸੰਸਥਾ ਬਣਾਈ, ਸਾਰਿਆਂ ਦਾ। ਸੰਦੀਪ ਗੁਰਨਾ ਤੇ ਬਿੱਟੂ ਅਚਰਾਲੀਆ। ਆਓ ਪਹਿਲੀ ਰੇਡ ਇਸ ਵੇਲੇ deep dubarji ਵਾਲਾ ਪਾ ਰਿਹਾ ਹੈ।
deep dubarji ਔਰ shillu, ਪਰ ਇਧਰਲੇ ਪਾਸੇ ਪੁਆਇੰਟ ਕਾਰ ਵੱਡਾ, ਤੇਰੇ ਚੋਜ਼ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜ਼ੀ ਭੰਡਾਰ ਵੱਡਾ। shillu ਨਾਲ ਮੁਕਾਬਲਾ ਪਾਲੇ ਦਾ। ਇਧਰਲੇ ਪਾਸੇ shillu ਲੱਗਦਾ ਹੋਇਆ ਜੱਫਾ, ਇੱਕ ਜੱਫਾ ਲੱਗ ਗਿਆ ਦੁਬੁਰਜੀ ਵਾਲਾ।
ਆ 10,000 ਦੀ ਦੂਜੀ ਰੇਡ ਹੈ ਸੰਦੀਪ ਗੁਰਨਾ ਔਰ ਕਹਿੰਦੇ ਬਿੱਟੂ ਅਚਰਾਲੀਆ। ਏ ਏ ਏ, ਸਿਰਾ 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 ਸਿਰਾ। ਆਓ ਭਾਦਸੋਂ ਚ ਕਿ ਕੰਮ ਕਰ ਦੱਸ ਤੇਰਾ ਕੀ ਚੋਬਰਾ। ਹੱਲਾ ਗੁੱਲ ਤਿੰਨ ਜੱਫਿਆਂ ਤੇ ਐਲਾਨ ਕਰ ਦਿੱਤਾ ਹੈ shillu. ਜਿੰਨੇ ਵੀ ਦਰਸ਼ਕ ਆਏ, ਦਿਲ ਇਹਨਾਂ ਦੇ ਕੀਲੂ। ਭਾਦਸੋਂ ਚ ਸਿਰਾ ਕਰਾਈ ਜਾਂਦਾ ਹਰਿਆਣੇ ਦਾ shillu, ਪਰ ਦੀਪ ਲੋਟ ਨਹੀਂ ਆਉਂਦਾ, ਦੱਲੀ ਨੋਟ ਹੈ ਲਾਉਂਦਾ। ਆਓ ਦੀਪ ਲੋਟ ਨਹੀਂ ਆਉਂਦਾ, ਆਓ ਦੱਲੀ ਨੋਟ ਹੈ ਲਾਉਂਦਾ। ਟੱਕਰ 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 ਟੱਕਰ।